ਏ ਆਈ ਕਰਾਉਣ ਤੋਂ ਜਾਂ ਕ੍ਰੋਸ ਕਰਾਉਣ ਤੋਂ ਦੂਜੇ ਦਿਨ, ਤੀਜੇ ਦਿਨ ਤੁਹਾਡੀ ਗਾਂ ਮੱਝ ਇਹੋ ਜਿਹਾ ਪਦਾਰਥ ਸਿੱਟਦੀ ਹੈ ਤਾਂ ਵੀਰੋ ਇਨਫੈਕਸ਼ਨ ਦੇ ਚਾਂਸ ਵੱਧ ਜਾਂਦੇ ਨੇ। ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਿਆ ਕਰੋ ਕਿ ਜਦੋਂ ਤੁਸੀਂ ਕ੍ਰੋਸ ਕਰਾਉਣੇ ਹੋ ਜਾਂ ਏ ਆਈ ਕਰਾਉਣੇ ਹੋ, ਦੂਜੇ ਦਿਨ, ਤੀਜੇ ਦਿਨ ਇਹੋ ਜਿਹਾ ਦਹੀਂ ਵਰਗਾ ਪਦਾਰਥ ਸਿੱਟੇ, ਜਿਵੇਂ ਦਹੀਂ ਹੁੰਦਾ ਚਿੱਟਾ ਚਿੱਟਾ ਜਿਹਾ ਪਦਾਰਥ ਸਿੱਟੇ, ਤਾਂ ਵੀਰੋ ਇਨਫੈਕਸ਼ਨ ਦੇ ਚਾਂਸ ਵੱਧ ਜਾਂਦੇ ਨੇ। ਇਹਦੀ ਮੁੱਢਲੀ ਕੇਅਰ ਜਿਹੜੀ ਟਰੀਟਮੈਂਟ ਕਰਵਾਇਆ ਕਰੋ। ਜੇ ਇਹੀ ਚੀਜ਼ ਤੁਹਾਡੀ ਗਾਂ ਮੱਝ ਦੇ ਇੱਕ ਸੱਤਵੇਂ ਅੱਠਵੇਂ ਦਿਨ ਛੋਟਾ ਜਿਹਾ ਕੋਈ ਜਾਲਾ ਹੋਵੇ ਚਿੱਟਾ ਜਿਹਾ, ਵੀਰ ਉਹਨੂੰ ਗੋਮ ਕਹਿੰਦੇ ਨੇ, ਮਗਰ ਇਹ ਜਿਹੜੀ ਚੀਜ਼ ਹੈ ਇਹਨੂੰ ਇਨਫੈਕਸ਼ਨ ਕਹਿੰਦੇ ਨੇ। ਇਹਦੀ ਪੂਰੀ ਜਾਣਕਾਰੀ ਫ੍ਰੀ ਵਿੱਚ ਆਪਣੇ ਪੇਜ ਤੇ ਪਈ ਹੈ। ਪੇਜ ਤੇ ਆਓ, ਲਾਈਕ ਕਰੋ ਤੇ ਦੇਖੋ ਤੇ ਸ਼ੇਅਰ ਕਰੋ। ਧੰਨਵਾਦ।